ਹੈਗਾ ਜੀ?
ਮੇਰਾ ਨਾਮ ਸੁਸ਼ੀਲ ਕੁਮਾਰੀ।
ਕਿਹੜਾ ਪਿੰਡ ਹੈ ਜੀ?
ਪਿੰਡ ਮੇਰਾ ਭੰਗਾਲਾ।
ਹਾਂਜੀ, ਕਾਹਦੇ ਵਾਸਤੇ ਅੱਜ ਇਕੱਠੇ?
ਮਤਲਬ ਕਿ ਹਮ ਇਹ ਹੈਗਾ ਕਿ ਸਾਡੀ ਗਲੀਆਂ 'ਚ ਪਾਣੀ ਬਹੁਤ ਹੈ ਤੇ ਮਸਲਾ ਇਹ ਹੈ ਕਿ ਸਾਡੀ ਨਾਲੀ ਦਾ ਪਾਣੀ ਦਾ ਨਿਕਾਸ ਨਿਕਲ ਜੇ ਤੇ ਸਾਡੀ ਗਲੀ ਦਾ ਪਾਣੀ ਖਤਮ ਹੋ ਜੇ। ਸਾਨੂੰ ਬਹੁਤ ਪ੍ਰੋਬਲਮ ਹੈ ਸਾਰੇ ਮਹੱਲੇ ਨੂੰ। ਹਾਂਜੀ।
ਤੇ ਅੱਗੇ ਪਾਣੀ ਦੀ ਕੋਈ ਨਿਕਾਸੀ ਹੈ ਨਹੀਂ ਜੀ?
ਨਿਕਾਸੀ ਹੈਗੀ ਕਿ ਸਾਡਾ ਜਿਹੜਾ ਕਰੋਸ ਪੇਦਾ ਉਹ ਸਾਫ਼ ਹੋ ਜੇ, ਉੱਥੋਂ ਪਾਣੀ ਨਿਕਲਣ ਲੱਗ ਪਿਆ ਤੇ ਆਪੇ ਜਿੱਥੇ ਮਰਜ਼ੀ ਜਾਏ ਪਾਣੀ, ਛੱਪੜ ਸਾਫ਼ ਹੋ ਜੇ।
ਤੇ ਛੱਪੜ ਸਾਫ਼ ਆ ਅੱਗ- ਅੱਗੇ ਰਸਤਾ?
ਛੱਪੜ ਸਾਫ਼ ਕਰਨਾ ਗ- ਅੱਗੇ ਵੀ ਸਾਫ਼ ਛੱਪੜ ਇੱਦਾਂ ਹੀ ਰਹਿੰਦਾ ਸੀ, ਪਾਣੀ ਸਾਡਾ ਨਿਕਲ ਜਾਂਦਾ ਸੀ ਮਹੱਲੇ 'ਚੋਂ ਤੇ ਹੁਣ ਜਦੋਂ ਦਾ ਮਤਲਬ ਕਿ ਨ- ਨਾਲੀਆਂ ਦੇ ਅੱਗੇ ਬਲੋਕ ਹੋ ਗਈਆਂ ਤੇ ਨਹੀਂ ਨਿਕਲਦਾ ਪਿਆ।
ਹਾਂਜੀ। ਹੁਣ ਕੀ ਕਹਿਣਾ ਚਾਹੁੰਦੇ ਤੁਸੀਂ?
ਕਹਿਣਾ ਚਾਹੁੰਦੇ ਅਸੀਂ ਆਏ ਆ, ਸਾਡੀ ਬੇਨਤੀ ਆ ਕਿ ਸਾਡਾ ਪਾਣੀ ਦਾ ਹੱਲ ਕੀਤਾ ਜਾਏ।
ਜਿੱਥੇ ਪੰਜਾਬ ਸਰਕਾਰ ਵੱਲੋਂ ਗੱਲ ਕਹੀ ਜਾਂਦੀ ਵੀ ਡੇਂਗੂ ਨੂੰ ਅੱਜ ਅ, ਕੀ ਅੱਜ ਕੱਲ੍ਹ ਲੈ ਕੇ ਬੜੀ ਸਖਤ ਆ, ਤੇ ਕੋਈ ਆਇਆ ਇਦਾਂ ਹੋਇਆ?
ਹਾਂਜੀ। ਅਜੇ ਤੱਕ ਡੇਂਗੂ ਤੇ ਡੇਂਗੂ ਆਉਣਾ ਹੀ ਆ ਨਾ, ਜਦੋਂ ਜ- ਇੰਨਾ ਪਾਣੀ ਖੜਾ ਹੋਏਗਾ, ਸਾਲ ਹੋ ਗਿਆ ਪਾਣੀ ਇਕੱਠਾ ਹੋਏਦਾ ਤੇ ਡੇਂਗੂ ਆਏਗਾ ਹੀ ਆਏਗਾ।
ਹਾਂਜੀ।
ਰਜਨੀ ਬਾਲਾ।
ਕਿਹੜਾ ਪਿੰਡ ਹੈ ਜੀ?
ਪਿੰਡ ਭੰਗਾਲਾ।
ਹਾਂਜੀ, ਤੇ ਕਾਹਦੇ ਵਾਸਤੇ ਅੱਜ ਇਕੱਠੇ ਹੋਏ, ਕਿਹੜੀ?
ਇਹੀ ਪਾਣੀ ਵਾਸਤੇ ਇਕੱਠੇ ਹੋਏ ਆ। ਸਕੂਲ ਦੀ ਬ- ਸਕੂਲੋਂ ਬ- ਬੱਚਿਆਂ ਨੂੰ ਲੈਣਾ ਹੁੰਦਾ, ਲੈ ਕੇ ਜਾਣਾ ਹੁੰਦਾ, ਸਾਰੇ ਇੰਨੀ ਪਾਣੀ ਅ, ਇਹ ਤੁਹਾਨੂੰ ਸਾਹਮਣੇ ਹੀ ਦਿਸਦਾ ਪਿਆ ਕਿ ਕਿੰਨਾ ਪਾਣੀ ਇਕੱਠਾ ਹੋਇਆ ਦਾ ਤੇ ਉੱਲੀ ਵੱਜ ਗਈ ਦੀ ਹੈ, ਡੇਂਗੂ ਇੰਨੇ ਸਾਰੇ ਮੁਹੱਲੇ ਨੂੰ ਡੇਂਗੂ ਹੋਇਆ ਪਿਆ। ਇਸ ਕਰਕੇ ਇਹੀ ਕਿਹਾ ਜਾਂਦਾ ਕਿ ਇਹ ਪਾਣੀ ਦਾ ਨਿਕਾਸੀ ਕੀਤੀ ਜਾਏ ਤਾਂ ਕਿ ਸਾਫ ਸੁਥਰਾ ਵਾਤਾਵਰਨ ਹੋ ਸਕੇ।
ਕੀ ਅੱਗੇ ਪਾਣੀ ਦੀ ਆਊਟਿੰਗ ਹੈਗੀ ਆ?
ਪਾਣੀ ਦੀ ਆਊਟਿੰਗ ਹੈਗੀ ਸੀਗੀ ਔਰ
ਸਾਡਾ ਸਾਫ਼ ਹੋ ਜੇ।
ਇੱਥੋਂ ਅ, ਨਿਕਾਸੀ ਜਿਹੜੀ ਆ ਉਹ ਸਾਫ਼ ਕੀਤੀ ਜਾਏ। ਪਾਣੀ ਜਿਹੜਾ ਹੈ ਉਹ ਗੰ ਜੰਮ ਗਿਆ ਦਾ ਪੂਰਾ ਸਾਰਾ।
ਠੀਕ ਹੈ ਜੀ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ?
ਇਹੀ ਕਹਿਣਾ ਚਾਹੁੰਦੇ ਕਿ ਸਫਾਈ ਕੀਤੀ ਜਾਏ, ਇਹ ਪਾਣੀ ਦੀ ਨਿਕਾਸੀ ਕੀਤੀ ਜਾਏ। ਸਾਰਾ ਪਾਣੀ ਅ, ਜਿਹੜਾ ਗਾਰ ਹੈ ਸਾਰੀ ਫਸੀ ਪਈ ਹੈ, ਤਾਂ ਕਰੋਸ ਜਿਹੜਾ ਸਾਫ਼ ਕੀਤਾ ਜਾਏ ਤਾਂ ਕਿ ਜਿਹੜਾ ਪਾਣੀ ਦੀ ਨਿਕਾਸੀ ਹੋ ਸਕੇ ਔਰ ਕੋਈ ਬਿਮਾਰੀ ਨਾ ਫੈਲੇ ਗਲੀ ਮੁਹੱਲੇ 'ਚ।
ਜੇ ਕਿ ਅਸੀਂ ਇਹ ਗੱਲ ਕਰੀਏ ਤੇ ਅ, ਜਿਹੜੇ ਅ, ਨਾਲੀਆਂ ਨੂਲੀਆਂ ਸਾਫ਼ ਕਰਨ ਵੀ ਜਿੱਦਾਂ ਅ, ਕੀ ਕਹਿੰਦੇ ਮਹੀਨੇ ਬਾਅਦ, ਪੰਦਰਾਂ ਦਿਨਾਂ ਬਾਅਦ ਅ, ਨਾਲੀਆਂ ਸਾਫ਼ ਕਰਾਉਂਦੇ ਆ, ਚ- ਚਾਹੇ ਪਿੰਡ ਵੱਲੋਂ ਚਾਹੇ ਪੰਚਾਇਤ ਵੱਲੋਂ, ਤੇ ਐਦਾਂ ਕੋਈ ਨਹੀਂ ਹੈਗਾ ਸਿਸਟਮ ਨਾਲੀ?
ਕੋਈ ਨਾਲੀ ਦਾ ਸਾਨੂੰ ਵੀ ਵਿਆਹ ਦੇ ਪੰਜ ਸਾਲ ਹੋ ਗਏ, ਕੋਈ ਅਜੇ ਤੱਕ ਨਹੀਂ ਨਾਲੀ ਸਾਫ਼ ਕਰਨ ਆਇਆ।
ਅਸੀਂ ਆਪ ਕਰਾਉਂਦੇ ਹਾਂ।
ਅਸੀਂ ਖੁਦ ਕਰਵਾਉਂਦੇ ਹਾਂ ਸੌ ਰੁਪਇਆ ਦੇ ਕੇ ਉਹ ਇੱਕ।
ਤੇ ਤੇ ਜੇ ਕੋਈ ਨਾਲੀ ਸਾਫ਼ ਕਰਾਉਣੇ ਅੱਗੇ ਕਰਕੇ ਜਾਂਦਾ ਨਾਲੀ ਸਾਫ਼ ਪੂਰੀ ਪ੍ਰੋਪਰ?
ਨਹੀਂ, ਉੱਧਰ ਨਹੀਂ, ਆਪਣੇ ਆਪਣੇ ਮੁਹੱਲੇ ਦੀ ਕਰਦੇ ਆ, ਆਪਣੇ ਆਪਣੇ ਘਰ ਦੀ। ਜਿੰਨੇ ਜਿੰਨੇ ਕਰਾਉਣੀ ਆ ਆਪਣੇ ਆਪਣੇ ਘਰ ਦੀ ਕਰਦੀ ਆ।
ਤੇ ਅੱਗੇ ਫਿਰ ਪਾਣੀ ਜਮ੍ਹਾਂ ਨਹੀਂ ਹੋ ਜਾਂਦਾ ਜਿੱਦਾਂ ਸਫਾਈ ਕਰਦੇ, ਕੂੜਾ ਅੱਗੇ ਰਗ- ਕੀ ਕਹਿੰਦੇ, ਅੱਗੇ ਰੱਖ ਦਿੰਦੇ ਅੱਗੇ?
ਨਹੀਂ, ਜਿੰਨਾ ਘਰ ਦਾ ਕੂੜਾ ਉਹ ਕੱਢ ਦਿੰਦੇ ਆ ਬਾਹਰ।
ਹਾਂਜੀ।
ਅੱਗੇ ਨਹੀਂ ਕੱਢਦੇ।
ਤੇ ਅੱਗੇ ਫਿਰ ਪਾਣੀ ਦੀ ਆਊਟਿੰਗ ਹੈ ਨਹੀਂ ਹੈ ਨਾ ਇਸ ਕਰਕੇ।
ਹਾਂਜੀ, ਆਊਟਿੰਗ ਨਹੀਂ ਹੈ, ਉਹਦੀ ਸਫਾਈ ਕੀਤੀ ਜਾਏ, ਉਹੀ ਇਹੀ ਸਾਡੀ ਬੇਨਤੀ ਹੈ। ਸਾਰੇ ਮੁਹੱਲੇ ਵੱਲੋਂ ਇਹੀ ਕੀ- ਕਿਹਾ ਜਾਂਦਾ।
ਮੈਂ ਕੱਲ੍ਹ ਪਰਸੋਂ ਕੁੜੀ ਦਾ ਵਿਆਹ ਕੀਤਾ, ਪ੍ਰਾਹੁਣੇ ਪ੍ਰਾਹੁਣੇ ਆਏ, ਬਹੁਤ ਪਰੇਸ਼ਾਨ ਹੋਏ ਆ।
ਹਾਂਜੀ।
ਇੱਥੋਂ ਲੰਘੇ ਕਿਸੇ ਦੀ ਲੱਤ ਵੀ ਟੁੱਟੀ ਆ, ਕਿਸੇ ਦਾ ਕੋਈ ਨੁਕਸਾਨ ਵੀ ਹੋਇਆ। ਬਸ ਸਾਨੂੰ ਰਾਹ ਚਾਹੀਦਾ, ਹੋਰ ਕੁਛ ਨਹੀਂ। ਤੁਹਾਡੇ ਅੱਗੇ ਇਹੀ ਬੇਨਤੀ ਆ ਸਾਨੂੰ, ਹੋਰ ਕਈ ਕਿਸੇ ਨਾਲ ਮਤਲਬ ਨਹੀਂ, ਕੋਈ ਥੜੀਆਂ ਬਣਾਏ ਚਾਹੇ ਮਿੱਟੀ ਪਾਏ, ਜੋ ਮਰਜ਼ੀ ਕਰੇ, ਸਾਨੂੰ ਕੋਈ ਜਿੱਦਬਾਜ਼ੀ ਨਹੀਂ ਕਿਸੇ ਨਾਲ।
ਬਸ ਇਹੀ ਸਾਡੇ ਤੁਹਾਡੇ ਅੱਗੇ ਹੱਥ ਜੋੜਨੇ।
ਇਹ ਪਾਣੀ ਦਾ ਨਿਕਾਸ?
ਹਾਂਜੀ, ਪਾਣੀ ਦਾ ਚਾਹੀਦਾ, ਹੋਰ ਕੋਈ ਨਹੀਂ।
ਠੀਕ ਹੈ। ਠੀਕ ਹੈ।
ਮੇਰਾ ਨਾਮ ਵਿਕਾਸ ਕੁਮਾਰ ਹੈ।
ਹਾਂਜੀ।
ਮੈਂ ਭੰਗਾਲਾ ਦਾ ਨਿਵਾਸੀ ਹਾਂ।
ਹਾਂਜੀ।
ਸਾਡੇ ਭੰਗਾਲੇ ਨਾ ਬਹੁਤ ਜ਼ਿਆਦਾ ਸਮੱਸਿਆ ਹੈਗੀ ਹੈ। ਸਾਰੇ ਪਾਸੇ ਨਾ ਨਾਲੀਆਂ ਦਾ ਨਾ ਪਾਣੀ ਬਲੋਕੇਜ ਹੈਗੀ ਹੈ, ਪਾਣੀ ਦਾ ਨਿਕਾਸ ਕਿਤੇ ਨਹੀਂ ਹੈਗਾ। ਪਹਿਲੇ ਇਹ ਨਿਕਾਸੀ ਨਾਲਾ ਸਾਰਾ ਬਾਹਰ ਨਿਕਲ ਕੇ ਜਹਾਨਪੁਰ ਤੋਂ ਸਿੱਧੇ ਦਰਿਆ 'ਚ ਪੈ ਜਾਂਦਾ ਸੀ। ਲੋਕਾਂ ਨੇ ਸਾਰੀ ਮਿੱਟੀ ਮੁੱਟੀ ਪਾ ਕੇ ਸਾਰੀਆਂ ਨਿਕਾਸੀਆਂ ਦੱਬ ਲਈਆਂ ਹੋਈਆਂ, ਇਸ ਕਰਕੇ ਪਾਣੀ ਦਾ ਨਿਕਾਸ ਨਹੀਂ ਹੈਗਾ। ਉਹ ਪਾਣੀ ਦਾ ਨਿਕਾਸ ਨਾ ਸ਼ੁਰੂ ਤੋਂ ਸਾਫ਼ ਕਰਾਇਆ ਜਾਏ, ਸਾਰਾ ਛੱਪੜ ਸਾਫ਼ ਕਰਾਇਆ ਜਾਏ ਜਾਂ ਛੱਪੜ ਡੂੰਘਾ ਕਰਵਾਇਆ ਜਾਏ, ਜਿਸ ਤਰ੍ਹਾਂ ਸਾਰਾ ਪਾਣੀ ਜਾ ਸਕੇ। ਇਹ ਤੁਸੀਂ ਇੱਧਰ ਧਿਆਨ ਮਾਰ ਕੇ ਦੇਖੋ, ਕਿੰਨਾ ਸਾਰਾ ਪਾਣੀ ਇਕੱਠਾ ਹੋਇਆ ਪਿਆ। ਇਹ ਇੱਕ ਮਹੀਨੇ ਤੋਂ ਪੂਰਾ ਇਕੱਠਾ, ਸਾਰੇ ਸਾਨੂੰ ਮਤਲਬ ਲੰਘਣ ਦੀ ਪ੍ਰੋਬਲਮ ਹੈਗੀ ਹੈ। ਕਈਆਂ ਦੇ ਸਲਿੱਪ ਹੋ ਕੇ ਲੱਤਾਂ ਬਾਹਾਂ ਵੀ ਟੁੱਟੀਆਂ। ਡੇਂਗੂ ਦਾ ਬੜਾ ਪ੍ਰਕੋਪ ਹੈ, ਬਿਮਾਰੀਆਂ ਫੈਲ ਰਹੀਆਂ, ਇਸ ਕਰਕੇ ਨਿਕਾਸੀ ਸਾਫ਼ ਕਰਾਈ ਜਾਏ।
ਜੇ ਕਿਤੇ ਅਸੀਂ ਗੱਲ ਕਰੀਏ, ਸਰਪੰਚੀ ਦੇ ਇਲੈਕਸ਼ਨ ਹੁੰਦੇ ਆ, ਸਰ ਕੀ ਕਹਿੰਦੇ ਆ, ਗਲੀਆਂ ਨਾਲੀਆਂ ਦੇ ਕੰਮ ਹੋਏ ਕਦੀ ਇਹ ਵੀ ਇਹ ਗਲੀ ਜਿੱਦਾਂ ਨੀਵੀਂ ਆ ਉੱਚੀ, ਜਿੱਦਾਂ ਸੜਕ ਦੇ ਲੈਵਲ ਤੋਂ ਉੱਚੀ ਹੋ ਜਾਏ, ਫਿਰ ਨਿਕਾਸੀ ਥੋੜ੍ਹੀ ਹੋ ਸਕਦੀ, ਇੱਦਾਂ ਦਾ ਕੋਈ ਨਹੀਂ ਹੈ?
ਹਾਂ, ਹੋ ਤਾਂ ਸਕਦੀ ਹੈ ਗਲੀ ਪੂਰੀ ਉੱਚੀ ਹੋ ਜਾਏ, ਪਰ ਗਲੀ 'ਚ ਪਾਣੀ ਨਹੀਂ ਆਏਗਾ, ਪਰ ਜਿੱਧਰ ਨਿਵਾਣ ਆ ਉੱਧਰ ਤੇ ਪਾਣੀ ਜਾਏਗਾ। ਪਾਣੀ ਤਾਂ ਖੜ੍ਹਾ ਹੋਣਾ ਹੀ ਹੋਣਾ। ਪਰਮਾਨੈਂਟ ਹੱਲ ਉਦੋਂ ਹੀ ਹੋਏਗਾ ਜਦੋਂ ਪੂਰਾ ਛੱਪੜ ਸਾਫ਼ ਕਰਾਇਆ ਜਾਏ। ਸਾਡੀ ਗਲੀ ਦਾ ਹੱਲ ਇਹ ਹੋ ਸਕਦਾ ਵੀ ਪੂਰੀ ਗਲੀ ਉੱਚੀ ਕਰਵਾ ਦਿੱਤੀ ਜਾਏ, ਸੜਕ ਦੇ ਲੈਵਲ ਤੋਂ ਉੱਚੀ ਕਰਵਾ ਦਿੱਤੀ ਜਾਏ। ਸਰਕਾਰ ਤੋਂ ਮੰਗ ਹੈ, ਸੜਕ ਦੇ ਲੈਵਲ ਤੋਂ ਗਲੀ ਉੱਚੀ ਕਰਵਾ ਦਿੱਤੀ ਜਾਏ ਵੀ ਗਲੀ 'ਚ ਪਾਣੀ ਨਾ ਖੜ੍ਹਾ ਹੋਏ, ਸਾਨੂੰ ਲੰਘਣ ਆਉਣ ਜਾਣ 'ਚ ਪ੍ਰੋਬਲਮ ਕੋਈ ਨਾ ਹੋਵੇ।